ਹਾਂਜੀ ਬਾਬਿਓ, ਸਾਰੇ ਕਿਵੇਂ ਹੋ? ਸਾਰੇ ਜਿਉਂਦੇ ਵਸਦੇ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਤੇ ਅੱਜ ਆਪਣਾ ਬਲੌਗ ਉਰੋਂ ਸਟਾਰਟ ਹੁੰਦਾ ਹੈਗਾ। ਤੇ ਜਿਹੜਾ ਵਿਆਹ ਵਾਲਾ ਬਲੌਗ ਆਪਣਾ, ਉਹ ਮਾੜਾ ਲੇਟ ਪਾਵਾਂਗੇ। ਤੇ ਪਹਿਲਾਂ ਆਪਣੀ ਛੋਟੀ ਭੈਣ ਦਾ ਵਿਆਹ ਹੈਗਾ, ਆਪਣੇ ਵਿਆਹ ਤੋਂ ਬਾਅਦ ਸਹੀ 20 ਕੁ ਦਿਨਾਂ ਬਾਅਦ ਵੱਧ ਤੋਂ ਵੱਧ। ਤੇ ਆਹ ਹੁਣ ਲੱਗ ਗਈਆਂ ਤਿਆਰੀਆਂ ਹੋਣ। ਸਾਹੇ ਚਿੱਠੀ ਤਿਆਰ ਕਰਤੀ ਆਪਾਂ। ਬਸ ਬੰਦ ਕਰ ਦੋ, ਬੰਦ ਕਰ ਦੋ, ਇੱਕ ਮਿੰਟ। ਇਹ ਬੰਦ ਕਾਹਤੋਂ ਨਹੀਂ ਹੁੰਦਾ ਚੋਬਰ?
ਹੋ ਜੀ, ਬਸ ਹੋ ਛੱਡ ਦੇ, ਛੱਡ, ਛੱਡ, ਛੱਡ।
ਐਦਾਂ ਦਾ ਸਾਹੇ ਜਿਹੜੇ ਤਿਆਰ ਕਰਾਈ ਆਪਾਂ। ਕਮੈਂਟ ਦੱਸੋ ਕਿੱਦਾਂ ਲੱਗੀ।
ਡੱਬੇ ਆ ਗਏ।
ਸਾਰੇ ਤਿਆਰ ਆਪਣਾ।
ਟੋਕਰੀ ਰਹਿ ਗਈ ਹਜੇ।
ਕਾਰਡ ਤਿਆਰ ਆਪਣਾ।
ਟੋਕਰੀ ਰਹਿ ਗਈ।
ਤੇ ਉਹ ਨੰਬਰ ਆ ਗਿਆ ਸੀ, ਕਾਰਡ ਤਿਆਰ ਆਪਣਾ। ਤੇ ਆ ਛੋਟੀ ਦਾ ਵਿਆਹ ਹੈਗਾ, ਬਾਂਦਰੀ ਦਾ। ਆਪਣਾ ਕਰਤਾ ਪਹਿਲਾਂ। ਤੇ ਸਫਾਈਆਂ ਆਪਣੇ ਵਿਆਹ ਦੀਆਂ, ਜਿਹੜਾ ਆਪਣੇ ਵਿਆਹ 'ਚ ਗਾਹ ਪੈ ਗਿਆ ਸੀ, ਉਹਦੀਆਂ ਸਫਾਈਆਂ ਮਾਸੀ ਕਰੀ ਜਾਂਦੀ ਹੈਗੀ। ਤੇ ਮੇਰੇ ਲਈ ਵੀ ਤਿਆਰ ਹੋਈ ਜਾਂਦੀ ਹੈ। ਹੋ ਜਾ ਜੱਟੀ, ਹੋ ਜਾ, ਹੋ ਜਾ। ਇਹ ਬਹੁਤ ਟਾਈਮ ਹੁੰਦੇ ਤਿਆਰ ਹੁੰਦੇ ਯਾਰ। ਤੇ ਬਾਪੂ ਹਲੇ ਲੂੰਗੀ ਡਾਂਸ ਮੇਂ ਫਿਰਦਾ, ਲੂੰਗੀ ਡਾਂਸ ਮੇਂ।
ਕੱਪੜੇ ਨਹੀਂ ਲੱਭਦੇ ਯਾਰ।
ਉਹ ਮਾਂ ਦੇ ਕੱਪੜੇ ਦੇ ਤੇਰੇ ਘਰ ਵਾਲੇ ਦੇ ਭਾਈ। ਤੇ ਅੱਜ ਸਾਹੇ ਚਿੱਠੀ ਦੇਣ ਜਾਣਾ ਹੈਗਾ। ਅੱਜ ਤੋਂ ਸਹੀ 21 ਦਿਨ ਰਹਿ ਗਏ ਆਪਣੀ ਛੋਟੀ ਦੇ ਵਿਆਹ ਦੇ। ਤੇ ਉੱਥੇ ਬਲੌਗ ਬਣਾਵਾਂਗੇ ਵਧੀਆ ਜਿਹਾ। ਤੇ ਉੱਥੇ ਚੱਲ ਮੁੰਡੇ ਨੂੰ ਫੜਾ ਦਾਂਗੇ ਕੈਮਰਾ, YouTube ਤੇ ਪਾਵਾਂਗੇ ਆਪਾਂ ਸਾਰੇ ਆਪਣੇ YouTube ਤੇ ਹੁਣ ਸਟਾਰਟ ਕਰਾਂਗੇ ਦੁਬਾਰਾ ਤੋਂ। ਪਹਿਲਾਂ ਪਿੱਛੇ ਤੁਹਾਨੂੰ ਪਤਾ ਹੈਗਾ, ਕੁਝ ਕੁ ਮਾੜੇ ਦਿਨ ਵੀ ਆਏ, ਕੁਝ ਚੰਗੇ ਦਿਨ ਵੀ ਆਏ, ਤਾਂ ਕਰਕੇ ਨਾਗਾ ਪੈ ਗਿਆ ਹਨਾ। ਤੇ ਸੁੱਖ ਨਾਲ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਨੇ ਹੁਣ, ਤੇ ਤੁਹਾਡੇ ਨਾਲ ਸਾਂਝੇ ਕਰਾਂਗੇ। ਵਿਆਹ ਤੋਂ ਬਾਅਦ ਐਂ ਖਿਲਾਰੇ ਪੈਂਦੇ ਨੇ, ਇਹ ਤਾਂ ਗੱਲ ਪੱਕੀ ਹੈ, ਖਿਲਾਰੇ ਐਂ ਪੈਂਦੇ ਨੇ। ਚੱਲ ਸਾਂਭ ਲੂਗੀ ਆਪਣੀ ਜੱਟੀ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ, ਰੈਡੀ ਰੂਡੀ ਹੋ ਜਾਈਏ। ਰੈਡੀ ਹੋਣ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਣੇ ਆ ਵੀਡੀਓ।
ਪਲਾਸਟਿਕ ਜਿਹੀ ਦੀ ਜਿਹੜੀ
ਹੋ ਜਾ ਬਾਈ ਤਿਆਰ ਖੱਡੂ, ਇੰਨਾ ਟਾਈਮ ਲਾਉਂਦੇ ਹੁੰਦੇ ਨੇ ਯਾਰ।
ਕੁਛ ਨਹੀਂ ਲੱਭਦਾ, ਕਦੇ ਕੁਛ ਨਹੀਂ ਲੱਭਦਾ।
ਅੱਛਾ, ਦੇ ਬਾਈ ਮਾਤੇ ਲੱਭ ਕੇ।
ਉਹ ਲੱਭ ਕੇ ਦਿੰਨੀ ਆ, ਉਹ ਕੋਈ ਸਮਾਨ ਲੱਭ ਨਹੀਂ ਰਿਹਾ, ਸਮਾਨ ਸਾਰਾ ਕੁੜੀ ਦਾ ਗਾਹ ਪਾ ਰੱਖਿਆ ਗਾ।
ਤੇ ਬਾਕੀ ਇੱਧਰ ਰੈਡੀ ਹੋ ਰਿਹਾ, ਇੱਧਰ ਜਿਹੜਾ ਕੰਬਲਾਂ ਦੀ ਰਸਮ ਹੁੰਦੀ ਹੈਗੀ। ਤੇ ਸਭ ਕੁਝ ਰੈਡੀ ਆ। ਤੇ ਕਿ ਉਹ ਹੋਰ ਰੈਡੀ ਕਰੀ ਜਾਂਦੇ ਹੈਗੇ ਜਿੰਨਾ ਕੁ ਹੁੰਦਾ ਗਾ। ਤੇ ਸਾਡਾ ਫੋਰਮੈਨ ਵੀ ਟਿਕਦਾ ਨਹੀਂ ਗਾ। ਆ ਸੋਫੇ ਲਿਆਂਦੇ ਸੀਗੇ ਤੇ ਕਹਿੰਦੇ ਬਾਈ ਆਹ ਬਦਲਣਾ ਹੈਗਾ।
ਉਹ ਟੁੱਟੀ ਪਈ ਹੈ ਜੀ ਉਹ।
ਚਲੋ ਅੱਗੇ ਦਿਖਾਉਣਾ ਤੁਹਾਨੂੰ, ਹੋ ਜਾਈਏ ਰੈਡੀ, ਰੋਟੀ ਪਾਣੀ ਛਕ ਲਈਏ, ਨਿਕਲੀਏ ਘਰੋਂ ਟਾਈਮ ਨਾਲ, ਟਾਈਮ ਬਹੁਤ ਲੱਗ ਜਾਊਗਾ।
ਪਤਾ ਨਹੀਂ ਕਿੱਥੇ
ਤੇ ਮੈਨੂੰ ਮਾਰੀ ਦੂਰੋਂ ਹਾਕ ਮੇਰੇ ਵਾਲੀ ਨੇ, ਕਹਿੰਦੀ ਕੰਮ ਰਹਿ ਗਿਆ, ਮੈਂ ਪਤਾ ਨਹੀਂ ਕੀ ਕੰਮ ਰਹਿ ਗਿਆ। ਸੰਦੂਰ ਲਾਉਣਾ ਰਹਿ ਗਿਆ, ਸੰਦੂਰ ਲਾਉਣਾ ਰਹਿ ਗਿਆ, ਉਹ ਲਾਉਣਾ ਸੰਦੂਰ ਬਾਈ ਜੀ।
ਕਰ ਲਾ ਮੁੰਡਾ, ਮੈਂ ਕੱਪੜੇ ਪਾਉਣੇ ਆ।
ਜਿਹੜੇ ਵਿਆਹੇ ਵਰੇ ਨੇ ਉਹਨਾਂ ਨੂੰ ਤਾਂ ਪਤਾ ਕੀ ਹੈਗਾ, ਜਿਹੜੇ ਨਹੀਂ ਵਿਆਹੇ ਹੈਗੇ ਗੇ।
ਲੈ ਆਇਆ, ਕੋਈ ਨਹੀਂ।
ਤੇ ਆਏ ਹਾਏ, ਆ ਲੈ ਭਾਈ, ਗੂੜ੍ਹਾ ਭਰੂੰਗਾ, ਭਰਤਾ ਸੰਦੂਰ। ਇਹ ਕੰਮ ਹੋਣਾ, ਡਿਊਟੀ ਲੱਗ ਗਈ ਮੇਰੀ। ਜਿਹੜੇ ਵਿਆਹੇ ਵਰੇ ਨੇ ਉਹਨਾਂ ਦੀ ਡਿਊਟੀ ਲੱਗ ਜਾਂਦੀ ਇਹ, ਜਿਹੜੇ ਨਹੀਂ ਵਿਆਹੇ ਵਰੇ ਉਹਨਾਂ ਦੀ ਡਿਊਟੀ ਅੱਗੇ ਲੱਗ ਜਾਣੀ ਆ। ਦਿਖਾਉਂਦੇ ਰਹਾਂਗੇ ਸਫ਼ਰ ਛੜਿਆਂ ਤੋਂ ਵਿਆਹ ਤੱਕ ਦਾ, ਬਣਦੇ ਰਹੋਗੇ। ਜਦੋਂ ਕੁੜੀਏ ਰਹਿਣ ਦੇ, ਤੂੰ ਮੇਰੇ ਕੱਪੜੇ ਸਮਾਰਨੇ, ਹੁਣ ਅੱਜ ਤੋਂ ਇਹਦੀ ਡਿਊਟੀ ਹੈ, ਇਹਨੇ ਸਮਾਰਨ ਦੇ ਧਰ ਦੇ ਆ। ਆ ਤੁਹਾਡੀ ਡਿਊਟੀ ਹੋ ਗਈ ਬਾਬਾ। ਮੇਰੀ ਛੋਟੀ ਨੇ ਬਹੁਤ ਸੰਭਾਲੇ ਕੱਪੜੇ, ਮੇਰੀ ਭੈਣ ਨੇ। ਅੱਲਾ ਘਰ ਵਾਲੀ ਹੈ, ਤੇਰਾ ਕੰਮ ਆਉਣਾ। ਇਹ ਦੇਖ ਲੈ, ਫੋਨ ਘੁਮਾ ਦੂੰਗਾ ਉੱਥੇ।
ਘਰ ਵਾਲੀ ਤਾਂ ਆਪਣੇ ਜੁੰਡੇ ਨਹੀਂ ਸਵਾਰੇ।
ਮੈਂ ਘਰ ਵਾਲੇ ਜੁੰਡੇ ਮੈਂ ਸਮਾਰ ਦਿੰਦਾ। ਚਲੋ ਹੋਣੇ ਰੈਡੀ ਯਾਰ, ਬਹੁਤ ਵਾਰ ਕਹਿੰਦਾ ਰੈਡੀ ਹੁੰਨੇ ਹੁੰਨੇ, ਹੁਣ ਹੋਣੇ ਰੈਡੀ। ਜੀ ਆਪਾਂ ਹੋ ਗਏ ਰੈਡੀ। ਇੱਕ ਪਾਸੋਂ ਵਿਚੋਲਣ ਤੇ ਮਾਸੀ ਵੀ ਲੱਗਦੀ ਹੈ। ਬਹੁਤ ਲੇਟ ਪਹੁੰਚੇ ਨੇ, ਬਹੁਤ ਜ਼ਿਆਦਾ ਲੇਟ। ਸਾਡੀ ਭੈਣ ਤਾਂ ਘਰੀ ਰੋਕ, ਤੂੰ ਕੀ ਕਰਨਾ?
ਅੱਧਾ ਘੰਟਾ ਮੈਂ ਉਡੀਕਦੇ ਨੂੰ।
ਓਹੋ, ਹਾਂ ਭਾਈ ਮਾਤਾ।
ਫੋਨ ਕਰਨਾ ਸੀਗਾ।
ਫੋਨ ਕੀ ਕਰੀਏ ਫੋਨ?
ਦੋ ਤਿੰਨ ਵਾਰੀ ਬਾਜ਼ਾਰ ਦਾ।
ਚਲੋ ਰੈਡੀ ਆ, ਗੱਡੀ ਕਰ ਲਈ ਸਟਾਰਟ, ਜਮਾ ਰੈਡੀ ਆ। ਭਾਬੀ ਤੁਹਾਡੀ ਹੋ ਗਈ ਰੈਡੀ, ਬਾਪੂ ਵੀ ਹੋ ਗਿਆ ਰੈਡੀ, ਮਾਤਾ ਵੀ ਰੈਡੀ, ਤੇ ਇੱਧਰ ਸਮਾਨ ਵੀ ਰੈਡੀ ਆਪਣਾ। ਤੇ ਬੇਬੇ ਆ ਰਹੀ ਹੈ। ਹੋਰ ਬੇਬੇ ਕਿਵੇਂ ਹੈ?
ਹਾਂ, ਜਮਾ।
ਜਮਾ ਵਧੀਆ ਹੈ?
ਹਾਂ, ਲਾ ਲੈ ਹੁਣ।
ਆਹਾ।
ਆ ਕੜੀ ਆ ਬੁੜੀ ਦੀ ਫੋਟੋ ਕੌਣ ਲਿਆ?
ਕੋਈ ਗੱਲ ਨਹੀਂ। ਚਲੋ ਗੱਡੀ ਕਰ ਲਈ ਸਟਾਰਟ, ਮਾੜਾ ਗਰਮ ਹੋ ਜਾਂਦਾ ਗੱਡੀ ਨੂੰ। ਗੱਡੀ ਹੋ ਰਹੀ ਹੈ ਮਾੜੀ ਜਿਹੀ ਗਰਮ, ਸਾਰੀ ਫੈਮਿਲੀ ਬਹਿ ਜਾਂਗੇ। ਚਲੋ ਫਿਰ ਤੁਹਾਨੂੰ ਅੱਗੇ ਦਿਖਾਉਣੇ ਆ। ਵਜਨ ਨੱਕ ਦੇ ਸੱਟ ਵੱਜੀ ਮਾੜੀ ਜਿਹੀ ਯਾਰ, ਝਰੀਟ ਜਿਹੀ ਪਈ, ਸਾਲਾ ਜੋ ਦਾਗ ਬੱਦਲ ਲੱਗਿਆ, ਉਹ ਝੀੜ ਮਾੜੀ ਜਿਹੀ ਹੈ। ਤੇ ਹੁਣ ਅਪਡੇਟ ਰਿਹਾ ਕਰੋ YouTube, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਹੁਣ ਵਧੀਆ ਵਧੀਆ ਬਲੌਗ ਲੈ ਕੇ ਆਇਆ ਕਰਾਂਗੇ, ਹਨਾ। ਸਾਰੀ ਫੈਮਿਲੀ ਦੇ ਹੁਣ ਅੱਗੇ ਛੋਟੀ ਦਾ ਵਿਆਹ ਹੈਗਾ ਆਪਣੀ ਦਾ, ਤੇ ਉੱਥੇ ਸਾਰਾ ਬਲੌਗ ਤੁਹਾਨੂੰ ਦਿਖਾਵਾਂਗੇ। ਖੁਸ਼ੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਸਾਰੀਆਂ ਯਾਰ, ਰਲ ਮਿਲ ਕੇ ਜਿੰਨਾ ਵੀ ਹੁੰਦਾ ਹੈਗਾ। ਤੇ ਕਰ ਲੋ ਅੱਗੇ ਆਪਣੇ ਗਾਣੇ ਵੀ ਆਉਣ ਵਾਲੇ ਬਈ, ਸੱਚ ਤੁਹਾਨੂੰ ਦੱਸਣਾ ਭੁੱਲ ਗਿਆ। ਦੋ ਰੈਪ ਕਰਤੇ ਰਿਕਾਰਡ, ਤੇ ਆਪਾਂ ਛੋਟੀ ਭੈਣ ਦੇ ਵਿਆਹ ਤੋਂ ਬਾਅਦ ਉਹਨੂੰ ਰਿਲੀਜ਼ ਕਰਾਂਗੇ। ਓਨਾ ਟਾਈਮ ਆਹ ਚੈਨਲ ਸਬਸਕ੍ਰਾਈਬ ਕਰ ਲਓ, ਆਹੀ ਚੈਨਲ ਤੇ ਉਹ Song ਹੋਣਗੇ ਆਪਣੇ, ਠੀਕ ਹੈ। ਤੇ ਦੱਬ ਕੇ ਰੱਖਿਆ ਕਰੋ ਕੰਮ, ਲਾਈਕ ਸ਼ੇਅਰ ਵਾਲਾ ਯਾਰ, ਕਹਿਣਾ ਨਾ ਪਿਆ ਕਰੇ ਬਾਬਾ। ਨਵਾਂ ਚੈਨਲ ਆਗਾ, ਤੁਹਾਡੇ ਪਿਆਰ ਨਾਲ ਹੀ ਅੱਗੇ ਚੱਲਣਾ ਆਪਾਂ। ਤੁਹਾਨੂੰ ਪਤਾ ਲੱਕ ਲੁੱਕ ਹਿਲਾਉਣ ਵਾਲੇ ਵਾਧੂ ਤੁਰੇ ਫਿਰਦੇ ਨੇ, ਉਹ ਭੈਣ ਚੋਦਾ ਤੂੰ ਦੁਨੀਆ ਉਹਨਾਂ ਨੂੰ ਵੀ ਅੱਗੇ ਲਈ ਜਾਂਦੀ, ਆਪਣੇ ਵਰਗੇ ਨੂੰ ਲੈ ਕੇ ਆਓ ਬੰਦੇ ਨੂੰ।
ਵਧੀਆ ਕੰਟੈਂਟ ਹੋਣਗੇ, ਪਰਿਵਾਰਕ ਕੰਟੈਂਟ ਹੋਣਗੇ। ਆਪਣੇ ਪਰਿਵਾਰ 'ਚ ਬਹਿ ਕੇ ਆਪਣਾ ਬੰਦਾ ਬਲੌਗ ਦੇਖ ਸਕਦਾ ਗਾ। ਇਹੋ ਜਿਹੀ ਵੀਡੀਓ ਹੋਣਗੀਆਂ, ਕੋਈ ਇਹੋ ਜਿਹੀਆਂ ਹੋਣਗੀਆਂ ਵੀ ਬੰਦਾ ਪਰਿਵਾਰ 'ਚ ਉੱਠ ਕੇ ਵਗ ਜੇ, ਜਾਂ ਮੰਨ ਲਓ ਵੀਡੀਓ ਪਰਿਵਾਰ ਚੱਲ ਰਹੀ ਹੈ, ਸਕਿੱਪ ਕਰਨੀ ਪੈ ਜੇ ਜਾਂ ਬੰਦ ਕਰਨੀ ਪੈ ਜੇ, ਇਹੋ ਜਿਹੀ ਕੋਈ ਵੀ ਦਿੱਕਤ ਨਹੀਂ ਆਊਗੀ। ਪਰਿਵਾਰਕ ਵੀਡੀਓ ਹੋਣਗੀਆਂ, ਹਾਸੇ ਵਾਲੀਆਂ ਵੀ ਹੋਣਗੀਆਂ, ਸਭ ਤਰ੍ਹਾਂ ਦੀ ਵੀਡੀਓ ਹੋਣਗੀਆਂ ਤੇ ਪਰਿਵਾਰ 'ਚ ਬੈਠਣ ਵਾਲੀ ਵੀਡੀਓ ਹੋਣਗੀਆਂ। ਤੇ ਚਲੋ ਗੱਡੀ ਹੋ ਰਹੀ ਹੈ ਗਰਮ, ਸਮਾਨ ਸਮੂਨ ਧਰ ਦਈਏ, ਫਿਰ ਦਿਖਾਉਣੇ ਅੱਗੇ। ਅੰਦਰ ਹੀ ਧਰ ਲਓ, ਇਹਦੇ ਅੱਗੇ ਧਰ ਲਈ ਮੇਰੀ ਮਾਂ। ਆ ਗਿਆ ਕਾਰਡ।
ਗੋਦੀ 'ਚ ਧਰ ਲਾਂਗੇ।
ਗੱਲ ਸੁਣੋ, ਖੰਮਣੀ ਬੰਨ੍ਹ ਲੈ ਤੇ ਨਾਲ ਕਾਰਡ।
ਹਾਂ, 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 ਹਾਂ,
ਖੰਮਣੀ ਬੰਨ੍ਹ ਦੋ, ਸਹੀ ਗੱਲ ਹੈ। ਬਾਕੀ ਸਮਾਨ ਗੱਡੀ ਧਰਦਾ ਮੈਂ ਅੰਦਰ, ਬਾਕੀ ਸਮਾਨ ਗੱਡੀ ਧਰਦਾ।
ਹਾਂ।
ਆ ਸਮਾਨ
ਵੀ ਆਏ ਆ ਨਾ ਜਦੋਂ ਉੱਥੋਂ।
ਦੇਖ ਕੇ ਤੇ ਹੀ ਚੱਲ।
ਚਲੋ, ਆ ਧਰ ਦਨੇ ਗੱਡੀ 'ਚ। ਮੈਂ ਤੈਨੂੰ ਕਹੀ ਤਾਂ ਨਾ, ਗੱਡੀ ਧਰ ਦੇਣੇ ਸਮਾਨ ਨੂੰ ਸਾਰੇ ਨੂੰ ਆਪਾਂ। ਇਹਦਾ ਬੈਟਰੀ ਲੋ ਨੂੰ ਦੱਸੀ ਦਿੰਦਾ ਕਿਹਦੀ ਮੈਂ। ਤੇ ਹਾਂਜੀ, ਆਪਾਂ ਨਿਕਲ ਗਏ ਸਾਹੀ ਚਿੱਠੀ, ਕੀ ਹੁੰਦਾ ਅੰਮੀ? ਸਾਹੀ ਚਿੱਠੀ ਦੇਣ ਘਰ ਦੇ ਬੈਕ ਘਰ ਦੇ ਵੱਲ। ਚਲੋ ਜੀ, ਸਾਰੀ ਫੈਮਿਲੀ ਨਿਕਲ ਗਈ ਤੇ ਬਹੂ ਮੇਰੀ ਹੱਥ 'ਚ ਕੈਮਰਾ ਹੈਗਾ ਤੇ ਚੱਲੇ ਆ।
ਵਿਚੋਲਣ ਦਿਖਾਓ ਭਾਈ।
ਇੱਧਰ ਵਿਚੋਲਣ ਦਿਖਾ ਭਾਈ।
ਭਾਈ, ਵਿਚੋਲਣ।
ਮਾਸੀ ਵੀ ਵਿਚੋਲਣ ਵੀ ਆ ਭਾਈ, ਠੀਕ ਹੈ। ਤੇ ਨਿਕਲੇ ਚਲੋ, ਬਾਕੀ ਜਾ ਕੇ ਅੱਗੇ ਦੇ ਕੇ ਸਾਹੀ ਚਿੱਠੀ, ਟਾਈਮ ਬਹੁਤ ਹੋ ਗਿਆ ਤੇ ਕਰਦੇ ਆ ਅੱਗੇ ਗੱਲ ਤੁਹਾਡੇ ਨਾਲ। ਹਲੋ ਜੀ, ਤੁਹਾਡੀ ਭਾਬੀ ਦੇ ਹੱਥ 'ਚ ਸਾਹੀ ਚਿੱਠੀ ਤੇ ਆ ਮੰਮੀ ਡੈਡੀ ਸਮਾਨ ਲਿਆਏ ਸਾਰਾ।
ਮੈਨੂੰ ਬੁਲਾਉਣਾ ਪੈ ਗਿਆ।
ਹਲੋ, ਕੈਮਰਾਮੈਨ ਵੀ ਆ ਗਿਆ ਆਪਣੇ ਜਨਾਬ। ਸਤਿ ਸ਼੍ਰੀ ਅਕਾਲ ਜਨਾਬ। ਮਾਸੀ, ਆ ਜਾਓ ਭਾਈ, ਵਿਚੋਲਾ ਵਿਚੋਲਣ ਤੇ ਆਪਣੇ ਰਿਸ਼ਤੇਦਾਰ ਵੀ ਨੇ ਭਾਈ। ਆ ਜਾਓ ਭਾਈ, ਬਾਹਰ ਨੂੰ ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੰਦਰ ਚਲੋ, ਅੰਦਰ ਨੂੰ। ਮਾਤਾ, ਤੁਹਾਡੀ ਮਾਤਾ ਹੀ ਹੋ ਗਈ।
ਮੁੱਠੀਆਂ ਮੁੱਠੀਆਂ ਨਾਲ
ਇਹ ਨਾਲ ਬਹਿ ਜੀ, ਕੁਰਸੀ ਤੇ ਬਹਿ ਜੀ ਨਾਲ।
ਸੱਜੇ ਖੱਬੇ ਦਾ ਕੋਈ ਆ ਬੈਠ ਕੇ ਖੜਿਆ।
ਇੱਧਰ।
ਬਸ ਸੱਤ ਵਾਰੀ ਪਾ ਦੋ, ਜਿੰਨਾ ਥਾਂ ਤੱਕ ਚੱਕਿਆ ਜਾਂਦਾ ਚੱਕ ਲਓ ਆਈ।
ਨੀਚੇ ਰੱਖ ਦਿਓ।
ਹਾਂ, ਆ ਸੱਤਵਾਂ ਗੁੱਟ ਪਾ ਦੇ। ਹਾਂ, ਗੁੱਟ ਪਾ ਦੇ।
ਸੱਤਵਾਂ ਗੁੱਟ ਪਾ ਦਿਓ ਜੀ।
ਇੱਥੇ ਰੱਖ ਦਿਓ। ਇਹ ਵੀ ਥੱਲੇ ਰੱਖ ਦਿਓ ਜੀ, ਟੋਕਰੀ ਤੇ ਆ।
ਆਣੀ ਤੇ ਰੱਖਦੀ।
ਆਹ ਰੱਖ ਦਿਓ ਜੀ।
ਲਾ ਦੋ, ਲਾ ਦੋ, ਕੋਈ ਨਹੀਂ।
ਐਸ ਉਂਗਲੀ ਨਾਲ ਨਹੀਂ ਜੀ, ਲਾ ਅੱਛਾ, ਉਹ ਉਂਗਲੀ ਖੜੀ।
ਹੁਣ ਉਂਗਲ ਇੱਕ।
ਇਹੀ ਕੰਮ ਦੇਊਗੀ।
ਨੱਕ ਸਾਫ਼ ਕਰ ਦਿਓ ਜੀ ਮਾੜਾ ਜਿਹਾ।
ਦੂਸਰੇ ਦਾ ਸਾਗ ਨਹੀਂ ਹੁੰਦਾ।
ਹੋਰ।
ਇਹ ਫੋਟੋ ਕਰਾ ਲਓ। ਇਹ ਪਲੇਟ ਤਾਂ ਨੀਚੇ ਰੱਖ ਦਿਓ ਜੀ।
ਦੋਨੇ ਹੱਥਾਂ ਨਾਲ, ਆਹ ਦੋਨੇ ਨਾਲ ਇੱਕ ਹੱਥ ਨਾਲ ਫੜ ਲੈ ਪੁੱਤ, ਐਂ ਫੜ ਲੈ।
ਇੱਧਰ ਨੂੰ ਕਰਦਨ, ਇੱਧਰ ਨੂੰ ਕਰੋ। ਦੇਖੋ ਸਾਹਮਣੇ।
ਤੇ ਹਾਂਜੀ, ਆਉਣ ਸਾਰ ਇੱਕ ਸ਼ਗਨ ਵੀ ਹੁੰਦਾ ਹੁੰਦਾ ਹੈਗਾ ਤੇ ਸ਼ਗਨ ਦੀ ਹੋ ਰਹੀਆਂ ਤਿਆਰੀਆਂ ਤੇ ਦਿਖਾ ਦਿੰਦੇ ਤੁਹਾਨੂੰ। ਆਹ ਦੇਖ।
ਮਣੀ ਸੇ ਮੋਬਾਈਲ ਦੇ।
ਬਹੂ ਰਾਣੀ ਤਿਆਰ ਹੈ।
ਦੁਲਹਨ ਦੁਲਹਨ।
दुल्हन में मन में लड्डू फूटा।
ਤੇਰੇ ਫੁੱਟੇ ਸੀ ਜਿਵੇਂ ਉਹ ਮੇਰੇ।
ਮੈਂ ਤਾਂ ਹੁਣ ਤੱਕ ਫੁੱਟੀ ਜਾਂਦੇ।
ਬਸ ਮੇਰੇ ਫੁੱਟਣਾ ਸ਼ੁਰੂ ਹੋ ਗਿਆ ਹੁਣ।
ਟੇਢਾ ਵਿੰਗਾ ਚੀਰ ਕੱਢੀ ਬੈਠੀ ਹੈ।
ਹਾਂ।
ਐ ਚੀਆ ਨਹੀਂ ਬੋਲਦੇ ਤੇ ਪਾਪ ਚੜਦਾ ਹੁੰਦਾ।
ਕੰਨਿਆ ਦੇਵੀ।
ਹਾਂ, ਜਵਾ ਖੜੀ ਆ ਮੈਂ।
ਓਹੋ। ਮੇਰੇ ਕਦਾ ਸਮਾਂ ਤੇਰੇ ਬਹੁਤ ਸਾਰਾ ਪਿਆਗਾ, ਪਰ ਲਾਉਣੀ ਕੋਈ ਸੌਖੀ ਹੁੰਦੀ ਉਹ ਚ, ਹੋਰ ਕੁਝ ਨਹੀਂ ਆਉਂਦਾ ਗਾ। ਬਾਕੀ ਫਾਰਮੈਲਿਟੀ ਹੈ। ਚਲੋ ਜੀ।
ਚਲੋ।
ਚਲੋ, ਕੀ ਕਰਦਾ ਮੈਨੂੰ ਕੀ ਪਤਾ ਵਾ।
ਮੜੀ ਬਿੰਦੀ ਧਰ ਲਾ ਮੱਥੇ ਤੇ।
ਹਾਂਜੀ, ਦਾ ਟੱਕਾ ਲਾ ਮੜਾ ਜਿਹਾ।
ਪਰਦਾ ਪਰਾ ਵੀ ਉਧਰੋਂ।
ਪੜਦਾ ਪਰਾ।
ਦੂਜੇ ਪਾਸੋਂ ਕਰਦਾ ਮੈਂ। ਅੱਛਾ, ਹਾਰ ਸ਼ਿੰਗਾਰ ਲਾਉਣ ਦਿੰਦੇ ਨੇ।
ਬਸ ਲੱਗ ਗਿਆ।
ਓਕੇ ਓਕੇ, ਇਹ ਬਾਅਦ ਕੀ ਕਰ ਦਿੰਦੇ?
ਫੜ ਫੜ। ਇੱਥੇ ਫੜ।
ਲਓ ਭਾਈ।
ਮੈਂ ਕਿਹਾ ਉੱਤੇ ਹੋ। ਮੈਂ ਕੋਈ ਹੁਣ ਇੱਧਰ ਚੋਂ ਚੱਲਦਾ ਪਵਾ ਹਾਂਜੀ ਪਾ।
ਪਾ ਦੋ।
ਪਾ ਲਓ ਤੁਸੀਂ।
ਪਾ ਦੋ ਤੁਸੀਂ, ਕੋਈ ਨਹੀਂ।
ਹਲੋ ਭਾਈ, ਝੋਲੀ ਪਾ ਦਿੰਦਾ ਨਾ।
ਓਹੋ, ਗੁੜ ਤਾਂ ਲਿਆ ਮਾੜਾ ਜਿਹਾ ਫਿਰ ਕੋਈ ਨਹੀਂ।
ਇਹਦੇ ਵਿੱਚ ਹੀ ਪਾਓਗੇ ਨਾ?
ਇਹਦੇ ਵਿੱਚ ਹੀ ਪਿਆ ਮਿੱਠਾ ਵੀ।
ਹੋਰ ਫਟਾਫਟ।
ਇੰਨਾ ਮਿੱਠਾ ਘੋਲ ਪਿਆ, ਬਾਹਰ ਗੁੜ ਭਰੀ ਜਾਂਦੇ। ਅੱਲਾ ਪੁੱਤ, ਜਿਉਂਦੀ ਵਸਦੀ ਰਹੇ, ਰੱਬ ਤੈਨੂੰ ਤਰੱਕੀਆਂ ਬਖਸ਼ੇ। ਲਓ ਜੀ, ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੀ, ਸੁੱਖ ਸ਼ਾਂਤੀ ਬਖਸ਼ੀ।
ਸਾਡੀ ਕੁੜੀ ਹੱਸਦੀ ਖੇਡਦੀ ਰਹੇ, ਮੁੜ ਕੇ ਕਦੇ ਵੀ ਬੁਖਾਰ ਨਾ ਚੜੇ।
ਐਵੇਂ ਦੰਦ ਨਿਕਲਦੇ ਰਹਿਣੇ ਦੇ।
ਹਾਂ।
ਆ ਮੇਕਅਪ ਵੀ ਤਾਂ ਨਹੀਂ ਦੇਖਿਆ।
ਕੋਈ ਨੀ, ਕੋਈ ਵਿੱਕੀ।
ਮੈਂ ਪਾਉਣੀ ਆ। ਮੇਕਅਪ ਤੁਸੀਂ ਪਾਉਣਾ?
ਖਾ ਦੋ, ਖਾ ਦੋ, ਖਾ ਦੋ, ਵੀਡੀਓ ਬਣੀ ਜਾਂਦੀ ਹੈ। ਲਓ ਜੀ, 77 77 ਦੋਸ। ਓਕੇ ਜੀ,
ਛੱਡ ਪੁੱਤ, ਛੱਡ ਪੁੱਤ।
ਆਜੋ।
ਕਿਹੜਾ ਹੈ?
ਹੁਣ ਵਾਰੀ ਆਏਗੀ ਮੇਰੀ।
ਸਾਹੀ ਹੈ।
ਮਣੀ ਦਾ ਸ਼ਗਨ ਪੈਣ ਡਿਆ ਭੈਣੇ ਮਣੀ ਸੋਹਰੇ ਵੱਲੋਂ ਆਇਆ।
ਆ ਜਾ ਬਈ ਕੁੜੀ, ਪਹਿਲਾਂ ਮੂੰਹ ਮਿੱਠਾ ਕਰਾ ਦਈਏ ਕੁੜੀ ਦਾ।
ਲੈ ਦੋਨੇ ਭੈਣ ਭਰਾ ਦੋਨੇ ਫੜ ਕੇ।
ਅੱਲਾ ਮੇਰਾ ਪੁੱਤ, ਜਿਉਂਦੀ ਵਸਦੀ ਰਹਿ।
ਲੈ ਬਈ।
ਇੱਕ ਮਿੰਟ ਰੁਕਿਓ, ਮੈਂ ਕਰਦੀ ਆ ਤੁਹਾਨੂੰ, ਰੁਕੋ।
ਲੈ ਬਈ।
ਸ਼ਗਨ ਦਾ ਦੋ ਮੈਨੂੰ, ਮਦੀ ਭੈਣ ਨੂੰ ਸ਼ਗਨ ਦੇਣਾ।
ਦੋਨੇ ਇਕੱਠੀ ਦੇ, ਦੋਨੇ
ਅੱਲਾ
ਭੈਣ ਦਾ ਵਾ।
ਦੋਨੇ ਇਕੱਠੇ ਦੇ ਦੇ।
ਹੱਥ ਦੇ ਫਿਰ ਦੋਵੇਂ ਹੱਥਾਂ।
ਆ ਲੈ ਜੀ, ਲਾ ਲਓ ਦੋ ਕੁ ਧਾਗੇ ਖੁੱਲੇ ਐ।
ਨਹੀਂ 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 ਨਹੀਂ, ਦੋਵੇਂ ਹੱਥਾਂ ਨਾਲ, ਦੋਵੇਂ ਹੱਥਾਂ ਨਾਲ ਆ ਜਾ। ਤੇਰਾ ਅੱਲਾ ਭਾਈ, ਅੱਲਾ ਤੇਰਾ ਸ਼ਗਨ, ਜਿਉਂਦੀ ਵਸਦੀ ਰਵੇਂ, ਰੱਬ ਤੈਨੂੰ ਤਰੱਕੀਆਂ ਬਖਸ਼ੇ।
ਜਿਉਂਦੀ ਵਸਦੀ ਰਵੇ।
ਤੇ ਅੱਜ ਦਾ ਵਲੋਗ ਬਾਈ ਉਰੀ ਖਤਮ ਹੁੰਦਾਗਾ ਤੇ ਅੱਗੇ ਵਿਆਹ ਦੀਆਂ ਤਿਆਰੀਆਂ ਤੁਹਾਨੂੰ ਸਭ ਕੁਝ ਦਿਖਾਵਾਂਗੇ। ਜੁੜੇ ਰਹੋ ਚੈਨਲ ਨਾਲ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।